ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਸੋ ਆਪਾਂ ਇਸ ਟਰੈਕਟਰ ਦੀ ਜਿਹੜੀ ਸਰਵਿਸ ਲਈ ਆਏ ਸੀਗੇ, ਕਿਉਂਕਿ ਸੌ ਘੰਟਾ ਟਰੈਕਟਰ ਕੰਪਲੀਟ ਕਰ ਗਿਆ ਸੀ ਆਪਣਾ।
ਉਹ ਫੜ ਯਾਰ ਕੱਚੀ
ਬਾਕੀ ਇਹਦੇ ਵਿੱਚ ਆਪਾਂ ਫਿਲਟਰ ਵਗੈਰਾ ਚੇਂਜ ਕਰਤੇ, ਕਿਉਂਕਿ ਆਇਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ, ਜਿਹਦੇ ਕਾਰਨ ਕਰਕੇ ਫਿਰ ਬਦਲਣ ਲਈ ਆਪਾਂ ਆਏ ਸੀ।
ਪੰਤਾਲੀ ਗਿਆਰਾਂ, ਹਾਲੈਂਡ ਛੱਤੀ ਤੀਹ ਤੇ ਦੂਜਾ ਅਰਜਨ ਨੋਵੋ।
ਠੀਕ ਹੈ, ਠੀਕ ਹੈ, ਹੂੰ ਹੂੰ ਹੂੰ
ਨਾਲ
ਹਾਂ
ਤੇ ਫਿਰ ਕਿਰਾਏ ਤੇ ਚੱਲਦੇ ਜ਼ਿਆਦਾ?
ਕੰਬਾਈਨ ਹੈ, ਨਾਲ ਕੰਬਾਈਨ ਹੈ।
ਹਾਂ, ਆਪਣਾ ਕਿਰਾਏ ਦਾ ਕੰਮ ਹੈ।
ਠੀਕ ਠੀਕ।
ਪੈਟਰੋਲ ਤੇ ਸਟਾਰਟ ਹੁੰਦਾ ਸੀ ਤੇ ਫਿਰ ਉਹ ਟੀ ਬਦਲ ਕੇ ਆਪਣਾ ਆਉਂਦੇ ਹੁੰਦੇ ਪਾਵਰਿੰਗ ਬਾਹਰੋਂ ਪਹਿਲਾਂ।
ਉੱਨੀ ਸੌ ਉੱਨੀ ਸੌ ਸਤਾਹਠ, ਅੱਛਾ ਉੱਨੀ ਸੌ ਬਾਹਠ।
ਹਾਂ, ਬਾਅਦ ਚ ਫਿਰ ਪਹਿਲਾਂ ਅੱਗੇ ਚਾਰ ਪੰਜ ਹੁੰਦੇ ਸੀ, ਪਿੱਛੇ ਚਾਰ, ਫਿਰ ਪਿੱਛੇ ਪੰਜ ਕਰਾਤੇ ਤੇ
ਹੂੰ ਠੀਕ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦੇ ਹਾਂ ਸਾਰੇ ਭਰਾ ਆਪਣੇ ਠੀਕ ਹੋਣਗੇ। ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ, ਜੋ ਕਿ ਤੁਸੀਂ ਇੱਕ ਪਿੱਛੇ ਫਰੇਮ ਦੇ ਵਿੱਚ ਟਰੈਕਟਰ ਦੇਖ ਰਹੇ ਹੋ ਸੱਤ ਸੌ ਪੈਂਤੀ, ਜਿਹੜਾ ਕਿ ਆਪਾਂ ਪੱਟੀ ਤਿਆਰ ਕੀਤਾ ਸੀ। ਸੋ ਆਪਾਂ ਇਸ ਟਰੈਕਟਰ ਦੀ ਜਿਹੜੀ ਸਰਵਿਸ ਲਈ ਆਏ ਸੀਗੇ, ਕਿਉਂਕਿ ਸੌ ਘੰਟਾ ਟਰੈਕਟਰ ਕੰਪਲੀਟ ਕਰ ਗਿਆ ਸੀ ਆਪਣਾ, ਸੌ ਤੋਂ ਪਾਰ ਕਰ ਗਿਆ ਸੀਗਾ, ਤੇ ਜਿਹਦੇ ਕਾਰਨ ਕਰਕੇ ਫਿਰ ਆਪਾਂ ਇਹਦੀ ਸਰਵਿਸ ਕਰਨ ਲਈ ਫਿਰ ਆਪਾਂ ਫਿਰੋਜ਼ਪੁਰ ਆਏ ਸੀਗੇ। ਫਿਰੋਜ਼ਪੁਰ ਕਿਉਂਕਿ ਇਹਨਾਂ ਦੇ ਰਿਸ਼ਤੇਦਾਰੀ 'ਚ ਟਰੈਕਟਰ ਆਇਆ ਵਾ ਸੀਗਾ। ਠੀਕ ਹੈ ਜੀ। ਤੇ ਸੋ ਆਪਾਂ ਸਰਵਿਸ ਕਰਕੇ ਤੇ ਚੱਲਦੇ ਹਾਂ ਵਾਪਸ, ਤੇ ਬਾਕੀ ਭਰਾ ਨੂੰ ਪੁੱਛਾਂਗੇ ਆਪਾਂ ਤੇ ਕਿਵੇਂ ਚੱਲਦਾ ਟਰੈਕਟਰ ਤੇ ਕੀ ਗੱਲਬਾਤ ਆ।
ਪਹਿਲੇ ਕੋਈ ਬਾਜਾ
ਠੀਕ ਹੈ ਜੀ। ਤੇ ਬਾਕੀ ਵਲੌਗ ਨਾਲ ਤੁਸੀਂ ਜੁੜ ਰਹੇ ਹੋ।
ਉਹ ਫੜ ਯਾਰ ਕੱਚੀ
ਬਾਕੀ ਇਹਦੇ ਵਿੱਚ ਆਪਾਂ ਫਿਲਟਰ ਵਗੈਰਾ ਚੇਂਜ ਕਰਤੇ, ਕਿਉਂਕਿ ਆਇਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ, ਜਿਹਦੇ ਕਾਰਨ ਕਰਕੇ ਫਿਰ ਬਦਲਣ ਲਈ ਆਪਾਂ ਆਏ ਸੀਗੇ। ਆ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕਿਉਂਕਿ ਪਹਿਲੀ ਸਰਵਿਸ ਆਪਾਂ ਨੂੰ ਸੌ ਕੁ ਘੰਟੇ ਤੇ ਕਰਨੀ ਪੈਂਦੀ ਕਿਸੇ ਵੀ ਟਰੈਕਟਰ ਦੀ। ਤੋ ਸੋ ਆਪਾਂ ਇਹਦੇ ਫਿਲਟਰ ਵੀ ਚੇਂਜ ਕਰਨੇ ਇੱਕ ਤਾਂ, ਤੇ ਇੱਕ ਦਾ ਆਇਲ ਚੇਂਜ ਕਰਕੇ ਤੇ ਫਿਰ ਉਸ ਤੋਂ ਬਾਅਦ ਚੱਲਦੇ ਹਾਂ। ਤੇ ਬਾਕੀ ਆਪਾਂ ਬਾਈ ਨੂੰ ਪੁੱਛਾਂਗੇ ਕਿੱਦਾਂ ਟਰੈਕਟਰ ਚੱਲਦਾ ਤੇ ਕੀ ਗੱਲਬਾਤ ਆ, ਸਾਰਾ ਤੁਹਾਨੂੰ ਭਰਾ ਤੋਂ ਪੁੱਛਾਵਾਂਗੇ ਆਪਾਂ। ਇਹ ਆਪਣਾ ਟਰੈਕਟਰ ਕਰਨ ਭਰਾ ਦਾ, ਜੋ ਆਪਣਾ ਅਮਰੀਕਾ ਵਾਲਾ ਵੀਰ ਆ। ਠੀਕ ਆ ਜੀ। ਤੇ ਬਾਕੀ ਇਹਨਾਂ ਦਾ ਪੇਜ ਵੀ ਬਣਿਆ ਵਾ ਬਾਬਾ ਫਾਰਮ ਦੇ ਨਾਂ ਤੇ, ਇੰਸਟਾ, ਫੇਸਬੁੱਕ, YouTube ਤੇ। ਲਓ ਬਾਈ ਜੀ, ਜਿਹੜਾ ਆਪਾਂ Swaraj ਟਰੈਕਟਰ ਆਪਾਂ ਸੱਤ ਸੌ ਪੈਂਤੀ ਪੱਟੀ ਵਾਲਾ ਤਿਆਰ ਕੀਤਾ ਸੀ, ਉਹਦੀ ਸਰਵਿਸ ਆਪਣੀ ਡਨ ਹੋ ਗਈ ਆ। ਤੇ ਬਾਕੀ ਆਪਾਂ ਰਾਜਨ ਭਰਾ ਨੂੰ ਪੁੱਛਦੇ ਆ ਟਰੈਕਟਰ ਕਿੱਦਾਂ ਚੱਲਦਾ ਤੇ ਕੀ ਗੱਲਬਾਤ ਆ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਦੱਸ ਟਰੈਕਟਰ ਕਿਵੇਂ ਚੱਲਦਾ?
ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਪੂਰਾ।
ਠੀਕ ਆ, ਮਨ ਹੁੰਦਾ ਖੁਸ਼ ਫਿਰ? ਠੀਕ ਆ, ਠੀਕ ਆ।
ਬਹਿ ਜਾ ਬਹਿ ਜਾ ਹੋ ਜਾਂਦੀ ਜਿਸ ਤਰ੍ਹਾਂ ਲੰਘਦਾ।
ਅੱਛਾ, ਠੀਕ ਆ, ਠੀਕ ਆ।
ਹੂੰ।
ਤੇ ਫਿਰ ਆ ਮੂਹਰੇ ਬਾਬੇ ਬਾਬਾ ਫਾਰਮ ਕਿਉਂ ਲਿਖਾਇਆ ਫਿਰ?
ਇਹ ਪੇਜ ਆਪਣਾ ਯੂ ਉੱਤੇ ਇੰਸਟਾਗ੍ਰਾਮ ਤੇ।
ਅੱਛਾ ਅੱਛਾ, ਇੰਸਟਾਗ੍ਰਾਮ। ਲਓ ਵੀ ਮਿੱਤਰੋ, ਜਿਹੜਾ ਬਾਈ ਦਾ ਪੇਜ ਆ ਜਿਹੜਾ ਬਾਬਾ ਫਾਰਮ ਦੇ ਨਾਂ ਤੇ ਮਸ਼ਹੂਰ ਆ, ਤੇ ਉੱਥੇ ਤੁਹਾਨੂੰ ਟਰੈਕਟਰ ਦੀਆਂ ਸਾਰੀਆਂ ਵੀਡੀਓ ਦੇਖਣ ਨੂੰ ਮਿਲ ਜਾਣਗੀਆਂ, ਤੇ ਫੋਲੋ ਜ਼ਰੂਰ ਕਰ ਲਿਓ। ਤੇ ਬਾਈ ਫਿਰ ਅੱਗੇ ਅੱਗੇ ਨਾਲੋਂ ਕਿੰਨਾ ਕੁ ਫਰਕ ਆ? ਜਿਵੇਂ ਪਹਿਲਾਂ ਤੂੰ ਸੱਤ ਸੌ ਪੈਂਤੀ ਮੰਨ ਲਾ ਚਲਾਇਆ ਸੀਗਾ, ਮਤਲਬ ਕਿੰਨੇ ਟਰੈਕਟਰ ਵਾੜਤੇ?
ਉਹਦੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਆ।
ਆ ਜਾਓ। ਸੱਤ ਸੌ ਪੈਂਤੀ ਕਿੰਨੇ ਵੜ ਗਏ?
ਦੋ ਵੜ ਗਏ, ਦੋ ਵੜ ਗਏ ਇਹਦੇ ਵਿੱਚ।
ਦੋ ਵੜ ਗਏ। ਠੀਕ ਹੈ,
ਠੀਕ ਆ, ਠੀਕ ਆ।
ਠੀਕ ਹੈ, ਠੀਕ ਹੈ। ਫਿਰ ਸੰਦ ਕਿਹੜਾ ਚਲਾ ਲਿਆ ਹੁਣ ਇਹਦੇ ਮਗਰ?
ਇਹਦੇ ਮਗਰ ਸੁਪਰ ਸੀਡਰ ਵੀ ਚਲਾ ਲਿਆ, ਉਹ ਕੋਈ ਨਹੀਂ ਸਮਝਦਾ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਵੱਡਾ ਲਿਆਵਾਂਗੇ ਦਸ ਫੁੱਟ।
ਦਸ ਫੁੱਟਾ ਲਿਆਉਣਾ।
ਹਾਂ,
ਠੀਕ ਹੈ, ਠੀਕ ਹੈ। ਤੇ ਚਲੋ ਬਾਕੀ ਅੱਜ ਦਿਖਾਉਂਦੇ ਆ, ਆ ਜਾ ਵਿਖਾ ਮਗਰ।
ਤੇ ਕਿੰਨੇ ਘੰਟੇ ਚਲਾਤਾ ਬਾਈ ਫਿਰ ਕਰਾਉਣ ਤੋਂ ਬਾਅਦ?
ਇਹ ਚੱਲ ਗਿਆ ਜੀ ਇੱਕ ਸੌ ਤੀਹ ਘੰਟੇ।
ਅੱਛਾ, ਇੱਕ ਸੌ ਤੀਹ ਘੰਟੇ ਚੱਲ ਗਿਆ।
ਹਾਂ।
ਕਿਉਂਕਿ ਸੱਜਣੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਹੜੀ ਇਹਦੀ ਸਰਵਿਸ ਆਪਾਂ ਕਰਨੀ ਸੀਗੀ ਸੌ ਘੰਟੇ ਤੇ ਕਰਦੇ ਹੁੰਦੇ ਹਾਂ ਜਦੋਂ ਵੀ ਕੋਈ ਇੰਜਨ ਆਪਾਂ ਓਵਰਹਾਲ ਕਰੀਏ, ਤੇ ਸੋ ਬਾਈ ਨੇ ਇਹਨੂੰ ਇੱਕ ਸੌ ਤੀਹ ਘੰਟੇ ਚਲਾਤਾ। ਤੇ ਬਾਈ ਫਿਰ ਲੀਕੇਜ ਦੀ ਕੋਈ ਸਮੱਸਿਆ ਤਾਂ ਨਹੀਂ ਆਈ ਟਰੈਕਟਰ ਦੇ ਵਿੱਚ ਕੋਈ?
ਨਹੀਂ ਨਹੀਂ, ਕਿਸੇ ਪਾਸਿਓਂ ਕੋਈ ਚੱਕਰ ਨਹੀਂ।
ਠੀਕ ਆ, ਬਾਕੀ ਵਿਖਾ ਟਰੈਕਟਰ ਤੇ ਕੋਈ ਲੀਕੇਜ ਦੀ ਆਪਾਂ ਨੂੰ ਸਮੱਸਿਆ ਨਹੀਂ ਆਈਗੀ। ਤੇ ਕਹਿਣ ਦਾ ਮਤਲਬ ਸਾਰਾ ਓਕੇ ਦੀਆਂ ਰਿਪੋਰਟਾਂ ਪੂਰੀਆਂ ਤੇ ਸਾਰਾ ਟਰੈਕਟਰ ਓਕੇ ਆ। ਬਾਕੀ ਤੁਹਾਨੂੰ ਤਾਂ ਆਪਣੇ ਵੀਡੀਓ ਤੁਹਾਨੂੰ YouTube ਤੇ, ਆਪਣਾ Instagram ਤੇ ਪਾਈਆਂ ਵਾ ਆਲਰੇਡੀ, ਤੇ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜਾਣਗੀਆਂ ਆਪਣਾ ਕੀ ਵਰਕ ਕੀਤਾ ਤੇ ਕੀ ਗੱਲਬਾਤ। ਤੇ ਇੱਕ ਇਧਰ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਕਿ ਆ ਜਾ, ਭੱਜਿਆ ਭੱਜਿਆ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਕਿਹੜਾ ਪਿੰਡ ਆ ਬਾਈ ਜੀ?
ਆ ਨਾਲ ਹੀ ਜੀ ਸੋਢੀ ਵਾਲਾ ਜੀ।
ਅੱਛਾ ਅੱਛਾ, ਸੋਢੀਵਾਲ, ਠੀਕ ਆ।
ਹਾਂ ਹਾਂਜੀ।
ਤੇ ਫਿਰ ਟਰੈਕਟਰ ਕਰਾਉਣ ਨੂੰ ਸਲਾਹ ਬਣਦੀ ਸੀ ਫਿਰ?
ਹਾਂ, ਕਰਾਉਣਾ ਜੀ, ਆਪਾਂ ਵੀ ਕਰਾਉਣਾ। ਹਾਂ,
ਠੀਕ ਹੈ ਠੀਕ ਹੈ। ਇਹ ਚੱਲਦਾ ਵੇਖੇ ਨੂੰ ਨਾ ਤੁਸੀਂ ਤਾਂ।
ਨਹੀਂ, ਚਲਾਇਆ ਜੀ ਗੱਲ, ਬਹੁਤ ਵਧੀਆ ਚੱਲਦਾ।
ਅੱਛਾ, ਕਿਵੇਂ ਲੱਗਦਾ?
ਹਾਂ, ਇਹ ਬਹੁਤ ਵਧੀਆ। ਹਾਂ,
ਠੀਕ ਹੈ ਠੀਕ ਹੈ। ਕਿਉਂਕਿ ਤੇ ਤੁਹਾਡਾ ਨਾਮ ਕੀ ਹੈ ਬਾਈ?
ਰਣਜੋਤ ਸਿੰਘ, ਪਿੰਡ ਸੋਢੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ, ਰਣਜੋਤ ਸਿੰਘ, ਪਿੰਡ ਸੋਢੀਵਾਲਾ, ਜ਼ਿਲ੍ਹਾ ਤੁਹਾਨੂੰ ਫਿਰੋਜ਼ਪੁਰ ਹੀ ਪੈਂਦਾ ਨਾ?
ਫਿਰੋਜ਼ਪੁਰ।
ਹਾਂ, ਠੀਕ ਹੈ ਠੀਕ ਹੈ। ਤੇ ਲਓ ਵੀ ਮਿੱਤਰੋ, ਇਹ ਬਾਈ ਕੋਲ ਵੀ ਆਪਣਾ, ਤੁਹਾਡੇ ਕੋਲ ਕਿਹੜੇ ਕਿਹੜੇ ਟਰੈਕਟਰ ਆ ਬਾਈ ਆਲਰੇਡੀ?
ਮੇਰੇ ਕੋਲ ਪੰਤਾਲੀ ਗਿਆਰਾਂ, ਹਾਲੈਂਡ ਛੱਤੀ ਤੀਹ ਤੇ ਦੂਜਾ ਅਰਜਨ ਨੋਵੋ।
ਠੀਕ ਹੈ ਠੀਕ ਹੈ। ਹੂੰ ਹੂੰ ਹੂੰ
ਨਾਲ
ਹਾਂ
ਤੇ
ਕੰਬਾਈਨ ਆ,
ਹਾਂ
ਫਿਰ ਕਿਰਾਏ ਤੇ ਚੱਲਦੇ ਜ਼ਿਆਦਾ?
ਨਾਲ ਕੰਬਾਈਨ ਆ
ਹਾਂ, ਆਪਣਾ ਕਿਰਾਏ ਦਾ ਕੰਮ ਹੈ ਜੀ।
ਠੀਕ ਹੈ ਠੀਕ ਹੈ।
ਹਾਂ ਹਾਂ, ਬਹੁਤ ਵਧੀਆ।
ਵਧੀਆ ਫਿਰ ਕੰਮ ਪੂਰਾ?
ਹਾਂ, ਬਹੁਤ ਵਧੀਆ।
ਠੀਕ ਹੈ, ਚਲੋ ਚੰਗੀ ਗੱਲ ਆ।
ਹਾਂ,
ਤੇ ਚਲੋ ਬਾਈ ਧੰਨਵਾਦ ਤੇਰਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਧੰਨਵਾਦ ਧੰਨਵਾਦ।
ਤੇ ਲਓ ਵੀ ਮਿੱਤਰੋ, ਬਾਕੀ ਇੱਕ ਬਾਪੂ ਜੀ ਤੁਸੀਂ ਦੇਖ ਰਹੇ ਹੋ ਫਰੇਮ ਦੇ ਵਿੱਚ, ਕਿਉਂਕਿ ਪੁਰਾਣੇ ਬੰਦਿਆਂ ਤੋਂ ਕੋਈ ਨਾ ਕੁਝ ਆਪਾਂ ਨੂੰ ਸਿੱਖਣ ਨੂੰ ਮਿਲਦਾ।
ਮੇਰੇ।
ਤੇ ਬਾਕੀ ਬਾਪੂ ਜੀ ਤੋਂ ਪੁੱਛਦੇ ਆ, ਬਾਪੂ ਕੋਲ ਇੱਕ ਹਲ ਵਗੈਰਾ ਸਾਰੇ ਪੁਰਾਣੇ, ਕਹਿਣ ਦਾ ਮਤਲਬ ਇੰਗਲੈਂਡ ਵਾਲੇ ਪਏ ਨੇ। ਬਾਕੀ ਬਾਪੂ ਜੀ ਨਾਲ ਕਰਾਉਣਾ ਤੁਹਾਨੂੰ ਗੱਲਬਾਤ। ਬਾਪੂ ਜੀ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਬਾਪੂ ਜੀ ਆਪਣਾ ਨਾਮ ਦੱਸੋ ਕੀ ਹੈ ਪਹਿਲਾਂ?
ਗੁਰਮੀਤ ਸਿੰਘ ਜੀ।
ਜਗਮੀਤ ਸਿੰਘ।
ਗੁਰਮੀਤ।
ਅੱਛਾ, ਗੁਰਮੀਤ ਸਿੰਘ। ਤੇ ਆਪਣਾ ਪਿੰਡ ਕਿਹੜਾ ਸਹੀ?
ਸਾਡਾ ਅਸਲੀ ਪਿੰਡ ਪੰਡੋਰੀ ਗੋਲਾ, ਤਰਨ ਤਾਰਨ ਦੇ ਨਾਲ।
ਠੀਕ ਹੈ ਠੀਕ ਹੈ।
ਇੱਥੇ ਵੀ ਜ਼ਮੀਨ ਉੱਥੇ ਵੀ ਆ।
ਹਾਂ, ਲਓ ਵੀ ਮਿੱਤਰੋ, ਆਪਾਂ ਪੰਡੋਰੀ ਗੋਲਾ ਟਰੈਕਟਰ ਆਪਾਂ ਦੋ ਤੋਂ ਤਿੰਨ ਤਿਆਰ ਕੀਤੇ ਆ ਹੁਣ ਪੰਡੋਰੀ ਗੋਲਾ। ਅਗਰ ਤੁਹਾਡੇ ਪਿੰਡ ਦੇ ਬਾਪੂ ਜੀ ਤਿੰਨ ਟਰੈਕਟਰ ਤਿਆਰ ਕੀਤੇ ਹੁਣੇ?
ਹੁਣੇ
ਹਾਂ, ਇੱਕ ਤਾਂ ਅੱਠ ਸੌ ਪਚਵੰਜਾ ਤੱਕ ਟਰੈਕਟਰ ਕੀਤਾ ਤਿਆਰ, ਤੇ ਇੱਕ ਸੱਠ ਪਚਵੰਜਾ ਕੀਤਾਗਾ, ਤੇ ਇੱਕ ਸੱਤ ਸੌ ਚੁਤਾਲੀ ਕੀਤਾ ਤੁਹਾਡੇ ਉੱਥੇ। ਤੇ ਬਾਈ ਬਾਪੂ ਜੀ ਆਪਣਾ ਕੋਲ ਕਿਹੜਾ ਟਰੈਕਟਰ ਆ ਹੁਣ ਤੱਕ ਹੁਣ ਆਪਣੇ ਕੋਲ?
ਹੁਣ ਮੇਰੇ ਕੋਲ ਫੋਰਡ ਹੈ ਛੱਤੀ ਸੌ।
ਅੱਛਾ, ਫੋਰਡ। ਇੱਕ ਪੰਤਾਲੀ ਗਿਆਰਾਂ ਦੀ ਗੱਲ ਕਰਦੇ ਸੀ।
ਉਹ ਇਹਨਾਂ ਦਾ,
ਅੱਛਾ, ਇਹ ਬਾਈ
ਆਪਣੇ ਹਾਂ
ਉਹ ਇਹਨਾਂ ਇਹ
ਠੀਕ ਹੈ, ਇਹ ਆਪਣੇ ਬੰਦੇ ਨੇ ਬਾਈ?
ਹਾਂ ਹਾਂ
ਅੱਛਾ ਅੱਛਾ, ਠੀਕ ਹੈ, ਘਰ ਦੇ ਬੰਦੇ ਹੀ ਆ, ਠੀਕ ਹੈ। ਤੇ ਬਾਪੂ ਜੀ ਇੱਕ ਤੁਸੀਂ ਹਲਾਂ ਦੀ ਗੱਲ ਕਰਦੇ ਸੀ, ਮੇਰੇ ਕੋਲ ਇੰਗਲੈਂਡ ਵਾਲੇ ਆ।
ਹਾਂ ਹਾਂ, ਇਹ ਬਈ ਮੇਰੇ ਦਾਦਾ ਜੀ ਨੇ ਉੱਨੀ ਸੌ ਬਵੰਜਾ ਵਿੱਚ ਫਰਗੂਸਨ ਲਿਆ ਸੀ ਟਰੈਕਟਰ, ਪਾਵਰਿੰਗ ਛੇ ਵੋਲਟ।
ਠੀਕ ਹੈ। ਛੇ ਵੋਲਟ ਪਾਵਰਿਨ ਪਾਵਰੀ।
ਪਾਵਰਿੰਗ ਪਾਵਰਿੰਗ ਉਹਦਾ ਪੈਟਰੋਲ ਤੇ ਸਟਾਰਟ ਹੁੰਦਾ ਸੀ ਤੇ ਫਿਰ ਉਹ ਟੀ ਬਦਲ ਕੇ ਆਪਣਾ ਆਉਂਦੇ ਹੁੰਦੇ ਪਾਵਰਿੰਗ ਬਾਹਰੋਂ ਪਹਿਲਾਂ।
ਠੀਕ। ਉੱਨੀ ਸੌ ਉੱਨੀ ਸੌ ਸਤਾਹਠ, ਅੱਛਾ ਉੱਨੀ ਸੌ ਬਾਹਠ ਦੇ ਵਿੱਚ,
ਹਾਂ, ਬਾਹਰ ਚ ਨਹੀਂ ਨਹੀਂ ਨਹੀਂ, ਉੱਨੀ ਸੌ ਬਵੰਜਾ,
ਸੌਰੀ ਉੱਨੀ ਸੌ
ਉੱਨੀ ਸੌ।
ਉੱਨੀ ਸੌ ਬਵੰਜਾ,
ਬਵੰਜਾ ਦੇ ਵਿੱਚ ਬਾਪੂ ਜੀ ਨੇ ਇੱਕ ਮੈਸੀ ਮੈਸੀ
ਬਾਹਠ ਸੌ ਰੁਪਏ ਦਾ ਫਰਗੂਸਨ ਟਰੈਕਟਰ ਪੇਟੀ ਬੰਦ ਇੰਗਲੈਂਡ ਤੋਂ ਆਇਆ ਸੀ।
ਠੀਕ ਇੰਗਲੈਂਡ ਤੋਂ ਆਇਆ ਸੀਗਾ।
ਹਾਂਜੀ ਹਾਂ, ਉਹ ਅਸੀਂ ਅਠਾਈ ਸਾਲ ਵਾਇਆ।
ਠੀਕ ਹੈ। ਹੂੰ
ਹਾਂਜੀ, ਫਿਰ ਉਹ ਸਾਡੇ ਇੱਕ ਰਿਸ਼ਤੇਦਾਰ ਬਦੋ ਬਦੀ ਲੈ ਗਏ ਵੀ ਸਾਨੂੰ ਚਾਹੀਦਾ ਜੀ। ਹਾਲ ਸਾਡੇ ਕੋਲ ਹਾਲੀ ਵੀ ਪਏ ਕੰਟੀਨਰ ਦੇ।
ਠੀਕ ਹੈ ਠੀਕ ਹੈ। ਹਲ ਵਿਖਾ ਦਈਏ, ਆ ਜਾਓ। ਲਓ ਵੀ ਮਿੱਤਰੋ, ਤੁਹਾਨੂੰ ਬਾਪੂ ਜੀ ਦੇ ਇੰਗਲੈਂਡ ਵਾਲੇ ਹਲ ਨੇ, ਉਹਨਾਂ ਦੇ ਪਾਉਣਾ ਦਰਸ਼ਨ ਤੁਹਾਨੂੰ।
ਇਹ ਤੇ ਲੱਗੀ ਹੁੰਦੀ ਸੀ ਬਕਾਇਦਾ ਪਲੇਟ ਪਲੂਟ ਉੱਥੇ ਲੱਗੀ ਹੁੰਦੀ ਸੀ ਸਾਈਡ ਤੇ ਉਹ ਉੱਥੇ।
ਠੀਕ ਹੈ, ਠੀਕ ਹੈ। ਆਹ ਵਾਲੇ ਆ ਫਿਰ।
ਆ ਜੀ, ਇਹ ਬਾਅਦ ਚ ਫਿਰ ਪਹਿਲਾਂ ਅੱਗੇ ਚਾਰ ਪੰਜ ਹੁੰਦੇ ਸੀ, ਪਿੱਛੇ ਚਾਰ, ਫਿਰ ਪਿੱਛੇ ਪੰਜ ਕਰਾਤੇ ਤੇ ਇਹਨੂੰ ਹਾਲ
ਠੀਕ ਹੈ। ਹੂੰ, ਠੀਕ ਹੈ। ਤੇ ਬਾਪੂ ਫਿਰ ਉਦੋਂ ਕਿੰਨੇ ਪੈਸੇ ਦੇ ਖਰੀਦੇ ਸੀ ਯਾਰ
ਉਦੋਂ ਬਾਹਠ ਸੌ ਦਾ ਸਾਰਾ ਵਿਦ ਕਲਟੀਵੇਟਰ ਆਇਆ ਸੀ ਬਾਹਠ ਸੌ ਪੈਣੇ ਟਰੈਕਟਰ।
ਸਨੇ ਟਰੈਕਟਰ? ਤੇ ਅੱਜ ਤਾਂ ਬਾਰਾਂ ਸੌ ਸਰਵਿਸ ਵੀ ਨਹੀਂ ਹੁੰਦੀ ਟਰੈਕਟਰ ਦੀ।
ਨਹੀਂ ਹੁੰਦੀ ਬਸ ਇਸ ਤਰ੍ਹਾਂ ਹੀ ਹੈ।
ਲਓ ਵੀ ਮਿੱਤਰੋ, ਬਾਪੂ ਦੀ ਗੱਲ ਅੱਜ ਤੋਂ ਹੈਗੀ ਆ ਘੱਟੋ ਘੱਟ ਪੰਜਾਹ ਸਾਲ ਹੋ ਗਏ ਤੇ ਚੌਵੀ ਇਹ ਹੋ ਗਏ, ਘੱਟੋ ਚੁਹੱਤਰ ਤੋਂ।
ਹਾਂ, ਸਾਡੇ ਦਾਦਾ ਜੀ ਨੇ ਲਿਆ ਸੀ, ਲਾਇਆ ਸਟੇਟ ਗਾਈਡ ਦੇ ਸੀ ਉਹ ਐਕਸ ਸਰਵਿਸਮੈਨ।
ਹਾਂ, ਠੀਕ ਹੈ। ਇਹ ਗੱਲ ਹਾਂ ਹਾਂ, ਠੀਕ ਹੈ, ਠੀਕ ਹੈ। ਸਰਕਾਰੀ ਜੌਬ ਤੇ ਸੀ ਤੁਸੀਂ?
ਉਹਨਾਂ ਦਾ ਹਾਲੀ ਮੈਨੂੰ ਜੰਗੀ ਇਨਾਮ ਮਿਲਦਾ ਪੰਜ ਸੌ ਰੁਪਈਆ ਇੰਗਲੈਂਡ ਤੋਂ ਆਉਂਦਾ ਹਰ ਮਹੀਨੇ।
ਠੀਕ ਹੈ, ਠੀਕ ਹੈ, ਠੀਕ ਹੈ। ਉੱਥੇ ਤੁਸੀਂ ਜੌਬ ਤੇ ਸੀਗੇ?
ਹਾਂ, ਪਹਿਲਾਂ ਉੱਥੋਂ ਹੀ ਆਇਆ, ਇਹ ਬਾਅਦ ਚ ਲਈ ਜ਼ਮੀਨ ਆ
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਪੰਡੋਰੀ ਸੀਗੇ?
ਪੰਡੋਰੀ ਗੋਲਾ।
ਠੀਕ ਹੈ। ਉੱਥੇ ਕਿਹੜੀ ਜੌਬ ਤੇ ਸੀ?
ਮੈਂ ਖੇਤੀ ਦਾ ਹੀ ਰਿਹਾ ਜੀ, ਮੇਰੇ ਕੋਲ ਹੈਗੀਆਂ ਏਜੰਸੀਆਂ ਛੱਡਤੀਆਂ, ਬਾਕੀ ਪਰਿਵਾਰ ਸਾਡਾ ਸਰਵਿਸ ਵਾਲਾ ਹੀ ਆ।
ਅੱਛਾ, ਖੇਤੀ ਦਾ ਹੀ। ਠੀਕ ਹੈ, ਠੀਕ ਹੈ,
ਵੱਡੇ ਭਾਈ ਸਾਹਿਬ ਰਹੇ ਨੇ, ਡਾਇਰੈਕਟ ਐਗਰੀਕਲਚਰ ਰਿਟਾਇਰਡ ਹੋਏ ਨੇ, ਦੂਜੇ ਏਅਰਫੋਰਸ ਹੀ ਰਹੇ ਨੇ।
ਠੀਕ ਹੈ, ਠੀਕ ਹੈ, ਠੀਕ। ਤੇ ਬਾਪੂ ਫਿਰ ਇਹ ਵੇਚਣ ਦਾ ਨਹੀਂ ਖਾ ਕੇ ਰੱਖਣੀ ਆ ਪੂਰੇ?
ਨਹੀਂ ਰੱਖੇ ਆ ਜੀ, ਇਹ ਤੇ ਰੱਖਣਾ ਇਹਨੂੰ ਕਰਾਉਣਾ ਗਿਆਰਾਂ ਜਾਂ ਤੇਰਾਂ ਕਰਵਾ ਦਿਆਂਗੇ ਇਹਨੂੰ, ਮਿਲ ਜਾਂਦੇ ਇਹਦੇ ਨਾਲ ਦੇ ਉੱਥੋਂ ਬਾੜਖਾਨੇ ਗਏ ਨਾ,
ਠੀਕ ਹੈ। ਤਿਆਰ ਤੂਰ ਕਰਵਾ ਲੈਣੇ ਸੀ ਫਿਰ। ਠੀਕ ਹੈ। ਹੂੰ। ਤੇ ਇਹ ਸਪਰਿੰਗ ਵਾਲੇ ਉਦੋਂ ਹੀ ਆਉਂਦੇ ਸੀਗੇ?
ਉਦੋਂ ਸਪਰਿੰਗ ਵਾਲੇ ਹੀ ਆਉਂਦੇ
ਠੀਕ ਹੈ। ਤੁਹਾਡੇ ਏਰੀਏ 'ਚ ਮੈਨੂੰ ਲੱਗਦਾ ਜਿੱਥੇ ਤੋਂ ਪਹਿਲਾਂ ਉੱਥੇ ਵੀ ਚੱਲਦੇ ਇਹੀ ਹੈ ਨਾ?
ਉੱਥੇ, ਸਪਰਿੰਗ ਹੀ ਚੱਲਦਾ ਹੈ ਜੇ ਉੱਥੇ ਸਭ ਸਪਰਿੰਗ ਵਾਲੇ, ਇੱਥੇ ਸਿਰਫ ਫਿਰੋਜ਼ਪੁਰ ਦੀ ਜਿਹੜੇ ਛੇ ਸਾਲ
ਕਾਹਤੋਂ ਚੱਲਦੇ ਸਪਰਿੰਗ ਵਾਲੇ ਹਲ ਫਿਰ? ਹੂੰ ਹੂੰ। ਨਹੀਂ ਨਹੀਂ, ਉਹ ਸਪਰਿੰਗ ਵਾਲੇ ਕਿਉਂ ਚੱਲਦੇ ਆ ਫਿਰ?
ਹੌਲੇ ਚੱਲਦੇ, ਇੱਕ ਤੇ ਟੁੱਟ ਭੱਜ ਨਹੀਂ ਹੁੰਦੀ, ਜੜ ਜੁੜ ਅੜੇ ਕੋਈ ਵੀ ਖਿੱਚ ਕੇ ਨਿਕਲ ਜਾਂਦਾ, ਦੂਜਾ ਵਿੰਗਾ ਹੋ ਜਾਂਦਾ, ਜਾਂ ਲਿੰਕ ਤੋੜੂ ਜਾਂ ਹਲ ਤੋੜੂ।
ਠੀਕ ਹੈ। ਹੂੰ, ਠੀਕ ਹੈ, ਠੀਕ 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 ਹੈ, ਠੀਕ ਹੈ। ਕਹਿਣ ਦਾ ਮਤਲਬ ਫਿਰੋਜ਼ਪੁਰ 'ਚ ਹੈ ਨਹੀਂ ਇਹ।
ਮੈਂ ਘੱਟ ਆ, ਬਹੁਤ ਘੱਟ ਹੈ।
ਹਾਂ, ਠੀਕ ਹੈ, ਠੀਕ ਹੈ। ਚਲੋ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ thank you ਬਾਈ ਤੁਹਾਡਾ, thank you ਬਾਈ। ਠੀਕ ਹੈ।
ਲਓ ਵੀ ਮਿੱਤਰੋ, ਬਾਕੀ ਆਪਾਂ ਬਾਪੂ ਜੀ ਤੋਂ ਜਾਣਕਾਰੀ ਲੈ ਲਈ ਤੇ ਫਿਰ ਉਸ ਤੋਂ ਬਾਅਦ ਚੱਲਦੇ ਹਾਂ ਬਾਕੀ ਟਰੈਕ।
ਇੱਕ ਸਾਡੇ ਕੋਲ ਮੈਸੀ ਖੜਾ, ਉਹ ਉਹ ਛਪੰਜਾ ਮਾਡਲ ਆ, ਉਹ ਉਧਰ ਬਣਾ ਬਣਾਤਾ ਉਹਦਾ ਇੱਕ ਸੌ ਇਕਤਾਲੀ ਦਾ ਰਸਤਾ ਇੰਨਾ
ਅੱਛਾ, ਠੀਕ, ਇੱਥੇ ਹੀ ਆਓ। ਅੱਛਾ, ਫਿਰ ਤਾਂ ਤੁਸੀਂ ਬਦਲਦਾ ਜਗਾੜ ਹੀ ਸਾਰਾ।
ਅਗਲਾ। ਉਹ ਨਾ ਜ਼ਮੀਨ ਸੀ ਆਪਣੇ ਭਤੀਜੇ ਦੀ, ਉੱਥੇ ਛੱਡੇ, ਉਹ ਕਿਸੇ ਨੂੰ ਪਾਣੀ ਪਾਤਾ ਵਿੱਚ ਸਲੈਂਸਰ ਥਾਣੀ, ਉਹ ਜਾਮ ਹੋ ਗਿਆ।
ਹੂੰ, ਇੰਜਨ ਚ। ਅੱਛਾ। ਹੂੰ,
ਸਾਡੇ ਕੋਲ ਹੁਣ ਜੌਨ ਡੀਅਰ ਆ ਨਾਲ, ਤੇ ਉਹ ਫਿਰ ਉਸ ਤਰ੍ਹਾਂ ਤਿਆਰ ਕਰਾ ਲਿਆ ਵੀ ਵੇਚਣਾ ਨਹੀਂ ਗਾ।
ਠੀਕ ਹੈ। ਹੂੰ, ਜੌਂਡੀਅਰ ਕਿਹੜਾ ਨਾਲ?
ਹੈਂ, ਆੜ ਚੱਲਣ ਦੇ ਇੱਕ
ਤਰਵੰਜਾ ਦਸ।
ਅੱਛਾ, ਤਰਵੰਜਾ ਦਸ।
ਛਪੰਜਾ ਕੇ ਕਿਹੜਾ ਜੀ
ਹਾਂ, ਤਰਵੰਜਾ ਦਸ ਜੀ।
ਹੂੰ। ਤੇ ਬਾਪੂ ਜੀ, ਜਿਹੜਾ ਫੋਰ ਟਰੈਕਟਰ ਕਿਹੜਾ ਮਾਡਲ ਆ ਫਿਰ ਆਪਣਾ ਇਹ?
ਤਰਵੰਜਾ ਦਾ। ਹਾਂ, ਇਹ ਅੱਸੀ ਮਾਡਲ ਹੈ।
ਅੱਛਾ, ਅੱਸੀ ਮਾਡਲ ਆ। ਠੀਕ ਆ, ਪੁਰਾਣੇ ਸੰਦ ਦੇ ਸ਼ੌਕੀਨ ਆ।
ਵਧੀਆ,
ਠੀਕ ਹੈ, ਠੀਕ ਹੈ। ਤੇ ਚਲੋ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਸਹੀ ਹੈ।
ਲਓ ਵੀ ਮਿੱਤਰੋ, ਬਾਕੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਤੇ ਇੱਧਰ ਬਾਈ ਜੀ ਦੇ ਕਰਦੇ ਕੈਮਰਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ। ਤੇ ਲਓ ਜੀ, ਬਾਕੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ ਇੱਥੇ ਹੀ ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਤੁਹਾਡੇ ਲਈ ਇੰਟਰਸਟਿੰਗ ਤੇ ਵਧੀਆ ਲੈ ਕੇ।